ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋ ਠੀਕ ਹੋ? ਵਧੀਆ ਜੀ।
ਹਾਂਜੀ ਹਾਂ, ਵਧੀਆ ਬਾਈ, ਤੁਸੀਂ ਦੱਸੋ?
ਨਾਮ ਤੇ ਐਡਰੈਸ ਬੋਲ।
ਨਾਮ ਮਹਿਮਾ ਸਿੰਘ ਬਾਈ ਮੇਰਾ, ਪਿੰਡ ਭਦੌੜ ਜੀ, ਤਹਿਸੀਲ ਤਪਾ, ਬਲਾਕ ਛੀਨਾ ਜੀ।
ਠੀਕ ਆ, ਨੇੜੇ ਪਿੰਡ ਬਈ ਭਦੌੜ ਦੇ ਸਹਿਣਾ ਰਹਿ ਜਾਂਦਾ।
ਭਦੌੜ ਦੇ ਕੋਠੇ ਬਾਬਾ ਮਲਕੀਤ ਸਿੰਘ ਦੇ ਜੀ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, ਚੁਰਾਸੀ ਦੋ ਪਝੱਤਰ ਜੀ, ਨੜਿਨਵੇਂ ਸੱਤ ਪੰਤਾਲੀ।
ਠੀਕ ਆ ਬਾਈ। ਬਾਈ ਜਿਹੜੀ ਇਹ ਮੱਝ ਦੇ ਨੇ ਕਿਹੜਾ ਸੂਆ ਸੂੰਦੀ ਆ?
ਇਹ ਪੰਜਵਾਂ ਸੂਆ ਸੂੰਦੀ ਹੈ ਬਾਈ ਜੀ।
ਪੰਜਵਾਂ ਸੂਆ।
ਹਾਂਜੀ, ਇਹ ਵੀਰੇ ਸੱਤ ਤਰੀਕ ਨੂੰ ਦਿਨ ਪੂਰੇ ਆ ਇਹਦੇ ਜਮਾ ਲੈ ਕੇ।
ਕਿੰਨੇ ਦਿਨ ਲੈਂਦੀ ਹੈ ਬਾਈ? ਸੱਤ ਤਰੀਕ ਨੂੰ।
ਹਾਂਜੀ, ਉਨੱਤੀ ਤਰੀਕ ਹੋ ਗਈ ਅੱਜ ਵੀਰੇ।
ਅੱਜ ਹੋ ਗਈ ਉਨੱਤੀ। ਓਕੇ ਬਾਈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂਜੀ, ਰਿਕਾਰਡ ਵੀਰੇ ਇਹਦੇ ਅਠਾਰਾਂ ਪਲੱਸ ਆ।
ਅਠਾਰਾਂ ਪਲੱਸ ਹੈਗਾ।
ਹਾਂਜੀ, ਸਮਰਾਟ ਥੀਮ ਏਰੀਆ ਦੇ ਇਹਦੇ ਸੀਮਨ ਲੱਗਿਆ ਵਾ ਬਾਈ ਜੀ।
ਠੀਕ ਆ, ਓਕੇ। ਜਿਹੜੇ ਤੋਂ ਗੱਭਣ ਖੁਦ ਕਿਹੜੇ ਦੀ ਹੈ ਬਾਈ?
ਹਾਂਜੀ ਹਾਂਜੀ, ਨਹੀਂ ਬਾਈ, ਆਪਾਂ ਲਿਆਂਦੀ ਸੀ ਇਹ।
ਖੁਦ ਕਿਹੜੇ ਦੀ ਹੈ? ਠੀਕ ਆ ਬਾਈ, ਫੇਸ ਬੜਾ ਚੰਗਾ ਬਾਈ, ਸਿੰਗ ਕੁਆਲਿਟੀ ਚੈੱਕ ਕਰ ਲਓ।
ਹਾਂਜੀ
ਥਣ ਲੇਵਾ ਬੜਾ ਚੰਗਾ ਬਾਈ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਲੈ। ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ, ਚਾਰੇ ਥਣ ਪੂਰੀ ਵਿੱਥੀ ਤੇ ਲੱਗਿਆ। ਨਾੜ ਦੇਖੋ ਬਾਈ ਦੁੱਧ ਵਾਲੀ ਕਮਾਲ ਦੀ ਆ। ਬਾਕੀ ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਪੰਜਵਾਂ ਸੂਆ ਕਰਮ ਵਾਲੀ ਸੂੰਦੀ ਆ, ਚੰਗੇ ਸੀਮਨ ਤੋਂ ਬਾਈ ਗੱਭਣ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ। ਗਾਵਾਂ ਵਰਗਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ। ਤੋਰਾ ਧਾਰਾ ਦੇਖੋ ਬਾਈ ਕਮਾਲ ਦੀ ਆ, ਚਮਕ ਚਮਕ ਫੁੱਲ ਆ, ਸਵੀਂ ਪਲੀ ਰਾਜੀ ਰੂਜੀ ਫੁੱਲ ਆ ਬਾਈ। ਕਿਆ ਬਾਤ ਆ, ਤੋਰਾ ਦੇਖੋ ਬਾਈ ਮੱਝ ਦਾ। ਆਰਡਰ ਬਾਈ ਬਹੁਤ ਸੋਹਣਾ ਤਿਆਰ ਕਰਿਆ ਹਨਾ, ਗਾਵਾਂ ਨਾਲ ਦਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ ਬਾਈ।
ਹਾਂਜੀ ਹਾਂਜੀ
ਤੇ ਮੁੱਲ ਕੀ ਰਹੂਗਾ ਇਹਦਾ?
ਮੁੱਲ ਬਾਈ ਜੀ ਇਹਦਾ ਫੋਨ ਤੇ ਕਰਾਂਗੇ।
ਜਾਇਜ਼ ਹੀ ਹੋਊਗਾ।
ਹਾਂਜੀ ਹਾਂਜੀ, ਜਮਾ ਜਾਏ ਵੀਰੇ।
ਠੀਕ ਆ, ਮੁੱਲ ਆ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਮੱਝ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਚੰਗੀ ਆ, ਸਮੀ ਪਲੀ ਆ, ਰਾਜੀ ਆ। ਆਰਡਰ ਦੇਖੋ ਬਾਈ ਸੋ।
ਇੱਕ ਬਾਈ ਬਰੀਡਰ ਮੈਂ ਆ, ਨਾਲੇ ਦੁੱਧ ਵਾਲੀ। ਇਹਦੀ ਸਕਿਨ ਦੇਖੋ ਤੁਸੀਂ ਕਿੰਨੀ ਪਤਲੀ ਆ, ਚਾਹੇ ਮੋੜ ਕੇ ਪਿੰਡੇ ਨੂੰ ਗੰਢ ਦੇ ਲਿਓ, ਇੱਕਦਮ ਹੁੰਦਾ ਦੁੱਪੜ ਜਾ ਪਸ਼ੂ।
ਹੂੰ ਸਹੀ ਗੱਲ ਆ। ਲੈ ਬਾਈ ਸਕਿਨ ਦੇਖੋ ਬਾਈ, ਕਿਆ ਬਾਤ ਆ, ਪਤਲੇ ਪਿੰਡੇ ਦੀ ਆ ਬਾਈ, ਵਾਕਈ ਦੁੱਧ ਵਾਲੀ ਆ।
ਬਹੁਤ ਬੱਚੇ ਵੀ ਵਧੀਆ ਪੈਦਾ ਕਰਦੀ ਆ।
ਸਹੀ ਗੱਲ ਆ ਬਾਈ।
ਹਾਂਜੀ ਹਾਂਜੀ, ਸਕਿਨ ਬਹੁਤ ਬਰੀਕ ਹੈ ਜੀ।
ਹੂੰ ਲੇਵਾ ਲੇਵਾ ਦੇਖੋ ਬਾਈ, ਸੂ ਕੋਲੋਂ ਸਟਾਰਟਿੰਗ ਹੁੰਦੀ ਆ ਲੇਵੇ ਦੀ, ਗਾਵਾਂ ਨਾਲ ਦਾ ਲੇਵਾ। ਦੁੱਧ ਦਾ
ਹਲੇ ਇਹਦਾ ਬਾਈ ਕੱਚੀ ਆ, ਹਫਤੇ ਦਸ ਦਿਨਾਂ ਦੀ, ਜਿੱਦਣ ਤਿਆਰ ਹੋ ਗਈ ਉਦੋਂ ਵੇਖਿਓ।
ਉਹਦੇ ਤਾਂ ਬਾਈ ਮੈਂ ਕਹਿੰਦਾ ਮੱਝ ਨੇ ਕੁਛ ਦੀ ਕੁਛ ਹੀ ਬਣ ਜਾਣਾ ਹਨਾ, ਜਿਹੜੇ ਹਿਸਾਬ ਨਾਲ ਤਿਆਰੀ ਹੈ ਨਾ।
ਹਾਂਜੀ ਹਾਂਜੀ
ਲੇਵਾ ਮੂਹਰੋਂ ਦੇਖੋ ਲੈ, ਨੇੜ ਤੋਂ ਦਿਖਾਉਂਦੇ ਆ, ਕਿਆ ਬਾਤ ਹੈ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਬਾਕੀ ਬਈ ਵੱਡੀ ਗੱਲ ਆ ਨਾ ਜਿਹੜੀ ਪਤਲੇ ਪਿੰਡੇ ਦੀ ਆ ਹਨਾ, ਦੁੱਧ ਵਾਲਾ ਪੀਸ ਆ, ਐਵੇਂ ਨਹੀਂ ਹੈਗਾ ਕੋਈ ਦੁੱਪੜ ਆ ਗਈ।
ਹਾਂਜੀ ਹਾਂਜੀ ਹਾਂ। ਨਾ ਨਾ ਵੀਰੇ, ਇੱਕ ਉਹੀ ਹੁੰਦਾ ਪਿੰਨੇ ਜੇ ਪਸ਼ੂਆਂ ਦੇ ਬਣੀ ਜਾਂਦੇ ਆ, ਜਿੱਥੋਂ ਮਰਜ਼ੀ ਸਕਿਨ ਫੜ ਸਕਦੇ ਹੋ ਤੁਸੀਂ ਇਹਦੀ।
ਹੂੰ ਸਹੀ ਗੱਲ ਆ ਬਾਈ, ਐ ਨਹੀਂ ਹੈਗਾ ਵੀ ਚਾਰ ਜਾ ਖਾ ਕੇ ਹਨਾ ਉਹੀ ਫੁੱਲਿਆ ਵਾ ਪਸ਼ੂ ਹਨਾ।
ਹਾਂਜੀ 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 ਹਾਂਜੀ, ਪੂਰੀ ਬਰੀਕ ਆ ਵੀਰੇ, ਚਾਰੇ ਪਾਸੇ ਕੋਈ ਕਮੀ ਪੇਸ਼ੀ ਨਹੀਂ,
ਸਹੀ ਗੱਲ ਆ ਬਾਈ, ਬਰੀਕੀ ਜਾਂ ਮੱਝ। ਸਹੀ ਗੱਲ ਆ ਬਾਈ, ਮੁੱਲ ਜਾਇਜ਼ ਹੋਊ ਹਨਾ ਪੂਰਾ।
ਜਮਾ ਜਾਇਜ਼ ਵੀਰੇ।
ਠੀਕ ਆ ਬਾਈ, ਤੇ ਕਿਸੇ ਵੀਰ ਨੂੰ ਮੱਝ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।